ਕਾਕਾ ਬਰਾੜ ਜੀ ਦੇ ਨਾਲ ਮੇਰੇ ਐਡੇ ਵਧੀਆ ਰਿਲੇਸ਼ਨ ਸੀ। ਕਾਕਾ ਬਰਾੜ ਜੀ ਮੇਰੇ ਘਰੇ ਆਉਂਦੇ ਸੀ 2017 ਤੋਂ ਬਾਅਦ ਜਦੋਂ ਹਾਰੇ ਸੀ।
ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਤੁਸੀਂ 12 ਤੋਂ ਜੁੜੇ ਹੋਏ ਹੋ।
ਹਾਂਜੀ।
ਤੇ ਅੱਜ 2024 ਹੋ ਚੁੱਕਿਆ ਹੈ।
ਹਾਂਜੀ।
ਲੇਕਿਨ 12 ਸਾਲ ਦੇ ਵਿੱਚ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਮਿਲੀ।
ਜਗ੍ਹਾ ਪਾਰਟੀ ਨੇ ਦਿੱਤੀ ਸੀ, ਪਰ ਉਹ ਇੱਕ ਸਿਰਫ ਨਾਂ ਦੀਆਂ ਹੁੰਦੀਆਂ ਨੇ ਜਗ੍ਹਾ। ਕਿਸੇ ਪਾਸੇ ਕੋਈ ਸੁਣਵਾਈ ਨਹੀਂ ਕਿ ਤੁਹਾਡੀ ਅਫਸਰ ਜਾ ਕੇ ਕੋਈ ਗੱਲ ਸੁਣ ਲਵੇ ਜਾਂ ਖਾ ਜਾਂਦੀ। ਸਰੀਰ ਵੇਖਣ ਨੂੰ ਬੜਾ ਵਧੀਆ ਲੱਗਦਾ, ਲੱਕੜ ਵੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ ਤੇ ਉਹਨੂੰ ਅੰਦਰ ਖਾਤੇ ਜਿਹੜੀ ਹੈ ਘੁਣ ਖਾ ਜਾਂਦੀ ਹੈ। ਇਸੇ ਤਰ੍ਹਾਂ ਇਸ ਪਾਰਟੀ ਨੂੰ ਜਿਹੜੇ ਬੰਦੇ ਨੇ ਉਹ ਖਾ ਜਾਣਗੇ, ਜਿਹੜੇ ਇਹਨਾਂ ਦੇ ਨਾਲ ਵੀ ਤੁਰੇ ਹੋਏ ਨੇ ਉਹ ਵੀ ਇਹਨਾਂ ਨੂੰ ਵੋਟ ਨਹੀਂ ਪਾਣਗੇ, ਉਹ ਵੀ ਮੇਰੀ ਸਪੋਰਟ ਕਰਨ। ਇਸ ਪਾਰਟੀ ਨੇ ਆਪਣੇ ਆਪਦੇ ਹੀ ਵਰਕਰਾਂ ਦਾ ਬੁਰਾ ਹਾਲ ਕੀਤਾ, ਉਹ ਵੀ ਅੱਜ ਤੋਂ ਕਿਸੇ ਪਹਿਲੋਂ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਅੱਜ ਪਹੁੰਚਿਆ ਜਲਾਲਾਬਾਦ ਇਲਾਕੇ ਦੇ ਵਿੱਚ, ਜਿੱਥੇ ਕਿ ਫਿਰੋਜ਼ਪੁਰ ਹਲਕੇ ਦੇ ਵਿੱਚੋਂ ਜਿਹੜੇ ਮੇਰੇ ਨਾਲ ਉਮੀਦਵਾਰ ਬੈਠੇ ਹੈਗੇ ਨੇ, ਮੇਰੇ ਨਾਲ ਹੀ ਭਾਈ ਸਾਹਿਬ ਆਜ਼ਾਦ ਉਮੀਦਵਾਰ ਖਲੋਤੇ ਹੈਗੇ ਨੇ ਫਿਰੋਜ਼ਪੁਰ ਤੋਂ। ਸੋ ਗੱਲਬਾਤ ਕਰਦੇ ਆ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ। ਸੋ ਇਹ ਕੀ ਲੈ ਕੇ ਚੱਲੇ ਨੇ ਲੋਕਾਂ ਦੇ ਵਾਸਤੇ, ਕੀ ਲੋਕਾਂ ਦੇ ਮਸਲੇ ਹੱਲ ਕਰਨਗੇ, ਸੋ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਲੋਕਾਂ ਦੀ ਆਵਾਜ਼ ਚੈਨਲ ਦਾ ਔਰ ਮੇਰੇ ਭਰਾ ਜੀ ਤੁਸੀਂ ਨਿਸ਼ਾਨ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਮੇਰੇ ਨਾਲ ਗੱਲ ਕਰ ਰਹੇ ਹੋ ਔਰ ਮੇਰੀ ਗੱਲ ਜਿਹੜੀ ਹੈ ਲੋਕਾਂ ਤੱਕ ਤੁਸੀਂ ਪਹੁੰਚਾ ਰਹੇ ਹੋ।
ਜੀ ਜੀ, ਭਾਈ ਸਾਹਿਬ, ਜਿਹੜੇ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਜੁੜੇ ਨੇ, ਤੁਸੀਂ ਆਪਣਾ ਇੱਕ ਵਾਰੀ ਉਹਨਾਂ ਨੂੰ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ jaswant singh khatri ਜੀ, ਪਿੰਡ ਮੇਰਾ ਅਮੀਰ ਖਾਸ ਹੈ ਜੀ, ਤੇ ਮੈਂ ਜਿਹੜਾ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਜ਼ਾਦ ਉਮੀਦਵਾਰ ਜਿਹੜਾ ਖੜਾ ਹੋਇਆ ਹੈ।
ਜੀ ਜੀ, ਭਾਈ ਸਾਹਿਬ, ਸਵਾਲ ਪਹਿਲਾਂ ਆਪਾਂ ਕਰਦੇ ਹਾਂ ਵੀ ਤੁਸੀਂ ਆਜ਼ਾਦ ਉਮੀਦਵਾਰ ਜਿਹੜਾ ਫਿਰੋਜ਼ਪੁਰ ਤੋਂ ਖੜੇ ਹੋ 2024 ਵਾਸਤੇ, ਤੇ ਤੁਹਾਨੂੰ ਕੀ ਲੱਗਦਾ ਹੈ ਵੀ ਫਿਰੋਜ਼ਪੁਰ ਦੇ ਹਲਕੇ ਨੂੰ ਕੀ ਕੀ ਤੁਸੀਂ ਦੇ ਪਾਓਗੇ?
ਹਾਂਜੀ। ਹਾਂਜੀ ਹਾਂਜੀ। ਮੈਂ ਫਿਰੋਜ਼ਪੁਰ ਦੇ ਹਲਕੇ ਦੇ ਵਾਸਤੇ ਦਿਨ ਪਰ ਰਾਤ ਜਿਹੜਾ ਹੈ ਮਿਹਨਤ ਕਰਾਂਗਾ। ਜਿਹੜੀਆਂ ਸਾਡੇ ਬਾਰਡਰ ਪੱਟੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਮੈਂ ਜਾ ਕੇ ਲੋਕ ਸਭਾ ਦੇ ਵਿੱਚ ਚੱਕਾਂਗਾ।
ਜੀ
ਇੱਕ ਜਿਹੜਾ ਬਹੁਤ ਵੱਡਾ ਜਿਹੜਾ ਮੁੱਦਾ ਹੈ ਪਰਲ ਕੰਪਨੀ ਦਾ, ਜਿਹਦਾ ਜਿਹੜਾ ਲੋਕਾਂ ਦਾ ਪਤਾ ਨਹੀਂ ਲੱਖਾਂ ਤੇ ਕਰੋੜਾਂ ਰੁਪਏ ਇਹਦੇ ਵਿੱਚ ਫਸੇ ਨੇ ਪਰਲ ਕੰਪਨੀ ਦੇ, ਉਹ ਜਿਹੜੀ ਆਵਾਜ਼ ਜਾ ਕੇ ਲੋਕ ਸਭਾ ਦੇ ਵਿੱਚ ਚੱਕਾਂਗਾ।
ਜੀ ਜੀ, ਹੂੰ ਹੂੰ
ਇੱਕ ਜਿਹੜੇ ਸਾਡੇ ਕਿਸਾਨੀ ਮੁੱਦੇ ਨੇ ਉਹ ਜਿਹੜੀ ਆਵਾਜ਼ ਹੈ ਉਹ ਜਾ ਕੇ ਮੈਂ ਉੱਥੇ ਚੱਕਾਂਗਾ।
ਜੀ
ਇੱਕ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਦਿਨ ਪ੍ਰਤੀ ਦਿਨ ਜਿਹੜਾ ਵੱਧ ਰਿਹਾ ਹੈ ਤੇ ਬੇਰੁਜ਼ਗਾਰੀ, ਲੁੱਟਾਂ ਖੋਹਾਂ ਜਿਹੜੀਆਂ ਨੇ ਉਹ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ।
ਜੀ ਹੂੰ ਹੂੰ
ਇਹ ਚੀਜ਼ਾਂ ਜਿਹੜੀਆਂ ਨੇ ਮੈਂ ਲੋਕਾਂ ਦੀ ਜਿਹੜੀ ਆਵਾਜ਼ ਹੈ ਇਹ ਜਾ ਕੇ ਲੋਕ ਸਭਾ ਹਲਕੇ ਦੇ ਵਿੱਚ ਲੋਕ ਸਭਾ 'ਚ ਜਾ ਕੇ ਚੁੱਕਾਂਗਾ।
ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਤੁਸੀਂ ਗੱਲ ਇਹ ਕੀਤੀ ਵੀ ਅਸੀਂ ਲੋਕਾਂ ਦੇ ਵਾਸਤੇ ਆਹ ਜਿਹੜੇ ਮਸਲੇ ਲੈ ਕੇ ਆਵਾਂਗੇ, ਤੁਹਾਨੂੰ ਪਤਾ ਇਸ ਗੱਲ ਦਾ ਵੀ ਜਿਹੜੀ ਇਹ ਰਾਜਨੀਤੀ ਹੈਗੀ ਹੈ, ਇਹ ਗੰਧਲੀ ਰਾਜਨੀਤੀ ਹੈ ਭਾਰਤ ਦੀ।
ਹਾਂਜੀ ਹਾਂਜੀ ਹਾਂਜੀ
ਇੱਥੇ ਬੰਦਾ ਕਾਮਯਾਬ ਉਹ ਹੀ ਹੁੰਦਾ ਜਿਹੜਾ ਚਾਪਲੂਸ ਹੋਵੇ ਜਾਂ ਚਿਮਚਾਗਿਰੀ ਕਰੇ ਜਾਂ ਪਾਰਟੀ ਦੇ ਨਾਲ ਜੁੜੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਆਜ਼ਾਦ ਉਮੀਦਵਾਰ ਖਲੋਤੇ ਹੈਗੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿੱਤੋਗੇ?
ਹਾਂਜੀ। ਬਿਲਕੁਲ ਜੀ, ਜਿਸ ਤਰ੍ਹਾਂ ਮੈਨੂੰ ਪਿੰਡਾਂ ਦੇ ਵਿੱਚੋਂ ਸਮਰਥਨ ਮਿਲ ਰਿਹਾ ਹੈ, ਖਾਸ ਤੌਰ ਤੇ ਜਿਹੜੇ ਮੇਰੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਅੱਜ ਤੱਕਣ ਤੁਸੀਂ ਆਪ ਵੀ ਸਮਝਦਾਰ ਜੇ, ਤੁਸੀਂ ਵੀ ਗੱਲਾਂ ਬਾਤਾਂ ਕਰਦੇ ਰਹਿੰਦੇ ਜੇ ਲੋਕਾਂ ਦੇ ਨਾਲ।
ਜੀ ਜੀ ਜੀ।
ਤੁਸੀਂ ਦੇਖੋ, ਅੱਜ ਤੱਕਣ ਜਦੋਂ ਤੋਂ ਮੁਲਕ ਆਜ਼ਾਦ ਹੋਇਆ ਹੈ, ਨਾ ਤਾਂ ਅੱਜ ਤੱਕਣ ਐਡਾ ਵੱਡਾ ਬਹੁਮਤ ਕਿਸੇ ਪਾਰਟੀ ਨੂੰ ਮਿਲਿਆ ਹੈ ਜਿੰਨਾ ਆਮ ਆਦਮੀ ਪਾਰਟੀ ਨੂੰ ਮਿਲਿਆ ਹੈ।
ਜੀ।
ਤੇ ਦੂਜੀ ਗੱਲ ਇਹ ਵੀ ਜਿੰਨਾ ਇਸ ਪਾਰਟੀ ਨੇ ਆਪਣੇ ਆਪਦੇ ਹੀ ਵਰਕਰਾਂ ਦਾ ਬੁਰਾ ਹਾਲ ਕੀਤਾ, ਉਹ ਵੀ ਅੱਜ ਤੋਂ ਕਿਸੇ ਪਹਿਲੋਂ ਪਾਰਟੀ ਨੇ ਨਹੀਂ ਕੀਤਾ ਜਿੰਨਾ ਇਹਨਾਂ ਨੇ ਆਪਦੇ ਵਰਕਰਾਂ ਦਾ ਬੁਰਾ ਹਾਲ ਕੀਤਾ ਹੈ। ਇਸ ਕਰਕੇ ਲੋਕ ਜਿਹੜੇ ਨੇ, ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਨੇ, ਉਹ ਕਹਿ ਰਹੇ ਨੇ ਕਿ 2-2.5 ਸਾਲ ਹੋ ਗਏ ਨੇ, ਜਿਹੜਾ ਇਹਨਾਂ ਵਰਕਰਾਂ ਦਾ ਬੁਰਾ ਹਾਲ ਕੀਤਾ ਪਾਰਟੀ ਨੇ, ਕਿਸੇ ਦੀ ਬਾਂਹ ਨਹੀਂ ਫੜੀ, ਕਿਸੇ ਦੀ ਗੱਲ ਨਹੀਂ ਸੁਣੀ।
ਬਿਲਕੁਲ ਜੀ।
ਤੇ ਅਸੀਂ ਬਿਲਕੁਲ ਇਹਨਾਂ ਦੇ ਨਾਲ ਰਵਾਂਗੇ। ਨਾਲ ਰਹਿ ਕੇ ਜਿਵੇਂ ਲੱਕੜ ਨੂੰ ਘੁਣ ਖਾ ਜਾਂਦਾ ਹੈ ਜਾਂ ਸਰੀਰ ਨੂੰ ਜਿਹੜੀ ਇਹ ਸ਼ੂਗਰ ਖਾ ਜਾਂਦੀ, ਸਰੀਰ ਵੇਖਣ ਨੂੰ ਬੜਾ ਵਧੀਆ ਲੱਗਦਾ, ਲੱਕੜ ਵੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ, ਤੇ ਉਹਨੂੰ ਅੰਦਰ ਖਾਤੇ ਜਿਹੜੀ ਹੈ ਘੁਣ ਖਾ ਜਾਂਦੀ ਹੈ। ਇਸੇ ਤਰ੍ਹਾਂ ਇਸ ਪਾਰਟੀ ਨੂੰ ਜਿਹੜੇ ਬੰਦੇ ਨੇ ਉਹ ਖਾ ਜਾਣਗੇ। ਜਿਹੜੇ ਇਹਨਾਂ ਦੇ ਨਾਲ ਵੀ ਤੁਰੇ ਹੋਏ ਨੇ, ਉਹ ਵੀ ਇਹਨਾਂ ਨੂੰ ਵੋਟ ਨਹੀਂ ਪਾਣਗੇ, ਉਹ ਵੀ ਮੇਰੀ ਸਪੋਰਟ ਕਰਨਗੇ। ਹਾਂਜੀ।
ਤੁਸੀਂ ਨਾਮ ਦੱਸਿਆ, ਮੈਨੂੰ ਭੁੱਲ ਗਿਆ।
Jaswant Singh Khatri.
Jaswant Singh. ਵੀਰ ਜਸਵੰਤ ਸਿੰਘ ਜੀ, ਇਹ ਗੱਲ ਦੱਸੋ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਸਾਲਾਂ ਤੋਂ ਕੰਮ ਕਰਦੇ ਹੋ?
ਮੈਂ ਜਦੋਂ ਤੋਂ ਅੰਨਾ ਹਜ਼ਾਰੇ ਦਾ ਅਨਸ਼ਨ ਹੋਇਆ, ਉਦੋਂ ਤੋਂ ਜੁੜਿਆ। ਉਸ ਤੋਂ ਬਾਅਦ ਜਿਹੜੀ ਇਹ ਅੰਦੋਲਨ ਦੇ ਵਿੱਚੋਂ ਇਹ ਆਮ ਆਦਮੀ ਪਾਰਟੀ।
ਕਿਹੜੇ ਸੰਨ ਤੋਂ ਗੱਲ ਕਰਦੇ ਹੋ?
ਹਾਂਜੀ।
ਕਿਹੜੇ ਸੰਨ ਤੋਂ ਗੱਲ ਕਰਦੇ ਹੋ?
ਇਹ 2011-12 ਤੋਂ ਸ਼ੁਰੂ ਹੋਈ ਜੀ।
2012?
ਹਾਂਜੀ, 12 ਤੋਂ।
ਜੀ।
ਉਦੋਂ ਤੋਂ ਲੈ ਕੇ ਇਹਦੇ ਨਾਲ ਜੁੜਿਆ ਹੋਇਆ ਮੈਂ ਜੀ। ਤੇ ਜਿਹੜੇ ਲੋਕਾਂ ਦੇ ਜਿਹੜੀਆਂ ਲੜਾਈਆਂ ਨੇ, ਉਹ ਮੈਂ ਬਚਪਨ ਤੋਂ ਲੈ ਕੇ ਹੀ ਲੜ ਰਿਹਾ ਹਾਂ। ਜਿਵੇਂ ਕਿ 2011 ਤੋਂ ਲੈ ਕੇ 2015 ਤੱਕ ਇੱਕ ਸੰਘਰਸ਼ ਅਸੀਂ ਕੀਤਾ 44 ਪਿੰਡਾਂ ਦਾ।
ਜੀ ਜੀ।
ਉਹ 44 ਪਿੰਡ ਜਿਹੜੇ ਸੀ, ਮੈਂ ਜ਼ਿਲ੍ਹਾ ਫਿਰੋਜ਼ਪੁਰ ਨਾਲੋਂ ਤੋੜ ਕੇ ਤੇ ਜਿਹੜੀ ਤਹਿਸੀਲ ਗੁਰੂ ਸਾਹਿਬ ਨਾਲੋਂ ਤੋੜ ਕੇ ਜਲਾਲਾਬਾਦ ਤਹਿਸੀਲ ਨਾਲ ਲਾਏ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਨਾਲ ਲਵਾਏ ਸੀ।
ਜੀ।
ਹਾਂਜੀ।
ਤੇ ਜਸਵੰਤ ਸਿੰਘ ਜੀ, ਆਮ ਆਦਮੀ ਪਾਰਟੀ ਦੇ ਨਾਲ ਤੁਸੀਂ 2012 ਤੋਂ ਜੁੜੇ ਹੋਏ ਹੋ।
ਹਾਂਜੀ।
ਤੇ ਅੱਜ 2024 ਹੋ ਚੁੱਕਿਆ ਹੈ।
ਹਾਂਜੀ।
ਲੇਕਿਨ 12 ਸਾਲ ਦੇ ਵਿੱਚ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਮਿਲੀ?
ਜਗ੍ਹਾ ਪਾਰਟੀ ਨੇ ਦਿੱਤੀ ਸੀ ਪਰ ਉਹ ਇੱਕ ਸਿਰਫ ਨਾਂ ਦੀਆਂ ਹੁੰਦੀਆਂ ਨੇ ਜਗ੍ਹਾ।
ਜੀ।
ਕਿਸੇ ਪਾਸੇ ਕੋਈ ਸੁਣਵਾਈ ਨਹੀਂ ਕਿ ਤੁਹਾਡੀ ਅਫਸਰ ਜਾ ਕੇ ਕੋਈ ਗੱਲ ਸੁਣ ਲਵੇ ਜਾਂ ਕੋਈ ਕੁਛ ਕਰ ਲਵੇ, ਉਹ ਕੁਛ ਨਹੀਂ, ਸਿਰਫ ਨਾਂ ਦੀਆਂ ਹੀ ਗੱਲਾਂ ਨੇ ਜੀ। ਜਾਂ ਤਾਂ ਹੋਵੇ ਨਾ ਬੰਦੇ ਨੂੰ ਪਾਵਰ ਦਿੱਤੀ ਜਾਵੇ, ਅਫਸਰਾਂ ਦੇ ਨਾਲ ਮਿਲਾਇਆ ਜਾਵੇ ਵੀ ਇਹ ਸਾਡਾ ਬੰਦਾ ਹੈ, ਇਹ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਹੈ, ਬੁੱਧੀਜੀਵੀ ਵਿੰਗ ਦਾ, ਮੈਨੂੰ ਉਹਨਾਂ ਨੇ ਲਾਈ ਰੱਖਿਆ ਲੇਕਿਨ ਚਾਹੀਦਾ ਤਾਂ ਹੈਗਾ ਨਾ ਅਫਸਰਾਂ ਦੇ ਨਾਲ ਮਿਲਾਓ ਬਈ ਇਹ ਬੰਦੇ ਆਣਗੇ, ਇਹਨਾਂ ਦੇ ਕੰਮ ਫੋਨ ਤੇ ਹੋਣੇ ਚਾਹੀਦੇ ਨੇ, ਜੋ ਇਹ ਕਹਿਣ ਉਸ ਤਰ੍ਹਾਂ ਹੋਣਾ ਚਾਹੀਦਾ।
ਜੀ। ਜੀ।
ਲੇਕਿਨ ਉਹ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ।
ਵੀਰ ਜੀ, ਜਿਹੜਾ ਤੁਸੀਂ 12 ਸਾਲ ਸਮਾਂ ਹੈ, ਉਸੇ ਗੱਲ ਤੇ ਮੈਂ ਦੁਬਾਰਾ ਫਿਰ ਆ ਜਾਨਾ।
ਹਾਂਜੀ।
12 ਸਾਲ ਤੁਸੀਂ ਝੰਡੇ ਚੁੱਕ ਕੇ ਆਮ ਆਦਮੀ ਪਾਰਟੀ ਦੇ ਫਿਰਦੇ ਰਹੇ ਨਾਲ।
ਹਾਂਜੀ।
ਲੇਕਿਨ ਅੱਜ ਤੁਹਾਨੂੰ ਲੋੜ ਪਈ ਕਿ ਮੈਂ ਕਿਤੇ ਨਾ ਕਿਤੇ ਉਮੀਦਵਾਰ ਖੜਾਂ।
ਹਾਂਜੀ।
ਲੇਕਿਨ ਤੁਹਾਨੂੰ ਆਜ਼ਾਦ ਉਮੀਦਵਾਰ ਖਲੋਣਾ ਪਿਆ।
ਹਾਂਜੀ।
ਲੇਕਿਨ ਇਹਦੇ ਵਿੱਚ ਕਿਵੇਂ ਵੇਖਦੇ ਹੋ ਆਮ ਆਦਮੀ ਪਾਰਟੀ ਨੂੰ?
ਆਮ ਆਦਮੀ ਪਾਰਟੀ, ਮੈਂ ਤਾਂ ਪਹਿਲਾਂ ਹੀ ਗੱਲ ਕਰ ਚੁੱਕਿਆ ਕਿ ਅੱਜ ਤੱਕ ਐਡੀ ਮਾੜੀ ਪਾਰਟੀ ਕਦੇ ਨਹੀਂ ਵੇਖੀ ਜਿਹੜੀ ਇਹ ਅੱਜ ਆਮ ਆਦਮੀ ਪਾਰਟੀ ਬਣ ਚੁੱਕੀ ਹੈ। ਦੇਖੋ, ਇੱਕ ਦਿਨ ਤਾਂ ਕਿ ਬੰਦਾ ਕਾਂਗਰਸ ਛੱਡ ਕੇ ਆਉਂਦਾ, ਦੂਜੇ ਦਿਨ ਉਹਨੂੰ ਟਿਕਟ ਦੇ ਦਿੰਦੇ, ਇੱਕ ਦਿਨ ਅਕਾਲੀ ਦਲ ਛੱਡ ਕੇ ਆਉਂਦਾ, ਉਹਨੂੰ ਆਦਾ ਟਿਕਟ ਦੇ ਦਿੰਦੇ। ਇਹ ਕਾਹਦੀ ਆਮ ਪਾਰਟੀ ਰਹਿ ਗਈ ਜੀ? ਇਹ ਕੋਈ ਆਮ ਬੰਦੇ ਪਾਰਟੀ ਨਹੀਂ ਰਹਿ ਗਈ, ਇਹ ਖਾਸ ਪਾਰਟੀ ਹੋ ਚੁੱਕੀ ਹੈ। ਕਿਸੇ ਪਾਸੇ ਆਮ ਵਰਕਰ ਦੀ, ਦੱਬੇ ਕੁਚਲੇ ਲੋਕ ਜਿਹੜੇ ਸੀ ਇਹਦੇ ਨਾਲ ਜੁੜੇ ਸੀ, ਆਮ ਆਦਮੀ ਪਾਰਟੀ ਦੇ ਨਾਲ, ਉਹਨਾਂ ਦੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋਈ। ਲੇਕਿਨ ਸੁਪਨੇ ਇਹਨਾਂ ਨੇ ਜਿਹੜੇ ਇੰਨੇ ਵਿਖਾ ਦਿੱਤੇ ਸੀ ਕਿ ਅਸੀਂ ਦਿਨ ਭਰ ਰਾਤ ਜਿਹੜਾ ਇੱਕ ਕਰ ਦਿੱਤਾ, ਅਸੀਂ ਕਮਲੇ ਹੋ ਗਏ ਸੀ, ਪਾਗਲ ਹੋ ਗਏ ਸੀ ਇਸ ਪਾਰਟੀ ਦੇ ਪਿੱਛੇ। ਹੁਣ ਵੇਖੋ, ਮੈਂ ਇੱਕ ਗਰੀਬ ਬੰਦਾ ਜੀ, 1.5 ਕਿੱਲੇ ਦਾ ਮਾਲਕ ਜੀ, ਮੈਨੂੰ ਕਿੱਥੇ ਦਿੱਲੀ ਦੇ ਵਿੱਚ ਪਾਲਮ ਹਲਕੇ ਦੇ ਵਿੱਚ ਮੈਂ ਉੱਥੇ ਜਾ ਕੇ ਭਾਵਨਾ ਗੌੜ ਐਮਐਲਏ ਬਣੀ, ਅਸੀਂ ਉਹਨੂੰ ਜਿਤਾ ਕੇ ਆਏ। ਉਸ ਤੋਂ ਬਾਅਦ ਮੈਨੂੰ ਹਿਮਾਚਲ ਦੇ ਵਿੱਚ ਇਹਨਾਂ ਨੇ ਕਿਹਾ ਚਲੋ ਜੀ ਹਿਮਾਚਲ ਦੇ ਵਿੱਚ ਜਾਣਾ ਹੈ, ਮੈਂ ਗੁਜਰਾਤ ਦੇ ਵਿੱਚ ਜਾ ਕੇ ਆਇਆ। ਦੱਸੋ ਕੋਈ ਪਾਰਟੀ ਨੇ ਸਾਨੂੰ ਕੋਈ ਦਿੱਤਾ ਸੀ ਵੀ ਅਸੀਂ ਤੁਹਾਨੂੰ ਖਰਚਾ ਦਿੰਦੇ ਆ, ਤੁਹਾਨੂੰ ਪੈਸਾ ਦਿੰਦੇ ਆ ਵੀ ਤੁਸੀਂ ਜਾ ਕੇ ਪ੍ਰਚਾਰ ਕਰੋ, ਜਾ ਕੇ ਉੱਥੇ ਹਮਾਇਤ ਕਰਕੇ ਆਓ ਸਾਡੇ ਜਿਹੜੇ ਖੜੋਤੇ ਨੇ ਉਮੀਦਵਾਰ। ਸਾਰਾ ਕੁਝ ਪੱਲੋਂ ਲਾਇਆ, ਸਾਰਾ ਘਰ-ਬਾਰ ਰੋੜ ਦਿੱਤਾ ਇਹਨਾਂ ਪਾਰਟੀ ਦੇ ਪਿੱਛੇ ਜੀ।
ਜਸਵੰਤ ਸਿੰਘ ਜੀ, ਆਮ ਆਦਮੀ ਪਾਰਟੀ ਨੇ ਫਿਰੋਜ਼ਪੁਰ ਨੂੰ ਉਮੀਦਵਾਰ ਜਿਹੜਾ ਦਿੱਤਾ ਹੈ, ਉਹ ਹੈਗੇ ਨੇ ਮੁਕਤਸਰ ਤੋਂ ਕਾਕਾ ਬਰਾੜ।
ਹਾਂਜੀ, ਹਾਂਜੀ।
ਤੁਹਾਨੂੰ ਕਿਵੇਂ ਲੱਗਦਾ ਹੈ ਫਿਰੋਜ਼ਪੁਰ ਦੇ ਉਮੀਦਵਾਰ ਜਿਹੜੇ ਖਿਲਾਰੇ ਉਹਨਾਂ ਨੇ, ਕੀ ਜਿੱਤ ਪਾਣਗੇ?
ਹਾਂਜੀ, ਦੇਖੋ ਜੀ, ਉਹਦੇ ਬਾਰੇ ਤਾਂ ਮੈਂ ਗੱਲ ਨਹੀਂ ਕਰਦਾ, ਲੇਕਿਨ ਕਾਕੇ ਬਰਾੜ ਬਾਰੇ ਮੈਂ ਜ਼ਰੂਰ ਗੱਲ ਕਰਦਾ ਕਿ ਇਹ ਜਦੋਂ ਪਾਵਰ ਆ ਜਾਂਦੀ ਹੈ ਬੰਦੇ ਦੇ ਕੋਲ, ਕਾਕਾ ਬਰਾੜ ਜੀ ਦੇ ਨਾਲ ਮੇਰੇ ਐਡੇ ਵਧੀਆ ਰਿਲੇਸ਼ਨ ਸੀ। ਕਾਕਾ ਬਰਾੜ ਜੀ ਮੇਰੇ ਘਰੇ ਆਉਂਦੇ ਸੀ 2017 ਤੋਂ ਬਾਅਦ ਜਦੋਂ ਹਾਰੇ ਸੀ, ਮੇਰੇ ਘਰੇ ਆਉਣਾ, ਦੋ ਦੋ ਤਿੰਨ ਤਿੰਨ ਟਾਈਮ ਅਸੀਂ ਇਕੱਠੇ ਬੈਠੇ ਕੌਫੀ ਪੀ ਜਾਣੀ।
ਅੱਛਾ।
ਮੈਂ ਇਹਦੇ ਘਰੇ ਜਾਣਾ, ਇਹਨੇ ਮੇਰੀ ਪੂਰੀ ਇੱਜ਼ਤ ਕਰਨੀ, ਚਾਹ ਪਾਣੀ ਆਪ ਲੈ ਕੇ ਆਉਣਾ, ਪਲੇਟਾਂ ਅੱਗੇ ਖਾਣ ਪੀਣ ਵਾਸਤੇ ਆਪ ਲੈ ਕੇ ਆਉਣੀਆਂ।
ਅੱਛਾ।
ਲੇਕਿਨ ਜਦੋਂ 2022 ਦੇ ਵਿੱਚ ਸਰਕਾਰ ਬਣੀ, ਕੁਰਸੀ ਮਿਲੀ, ਫਿਰ ਉਦੋਂ ਬਾਅਦ ਜਸਵੰਤ ਕੌਣ ਤੇ ਬਸ ਜੀ, ਕਿਸੇ ਨੇ ਪੁੱਛਿਆ ਕੋਈ, ਬਸ ਤੂੰ ਕੌਣ ਤੇ ਮੈਂ ਕੌਣ ਜੀ।
ਤੂੰ ਕੌਣ ਤੇ ਮੈਂ ਕੌਣ, ਨਹੀਂ ਵੀਰ ਜੀ, ਜਿਸ ਤਰ੍ਹਾਂ ਕਾਕਾ ਬਰਾੜ ਹੈਗੇ ਨੇ ਮੁਕਤਸਰ ਤੋਂ, ਕੀ ਇਹਨਾਂ ਦੇ ਕੋਲ ਕੋਈ ਵੋਟ ਬੈਂਕ ਭਾਰੀ ਹੈਗਾ ਜਾਂ ਇਹਨਾਂ ਦੇ ਕੋਲ ਕਰੋੜਾਂ ਰੁਪਈਆ ਸੀਗਾ?
ਹਾਂਜੀ, ਇਹ ਸਿਰਫ ਮੈਂ ਤਾਂ ਉਹ ਗੱਲ ਕਹਿ ਰਿਹਾ ਨਾ ਵੀ ਆਮ ਲੋਕਾਂ ਦੀ ਨਹੀਂ, ਇਹ ਖਾਸ ਹੋ ਗਈ, ਕਿਉਂਕਿ 250-300 ਕਿੱਲੇ ਦਾ ਮਾਲਕ ਹੈ ਜੀ। ਅਸੀਂ ਕਿੱਥੇ, ਸਾਡੇ ਵਰਗੇ ਬੰਦੇ 1.5 ਕਿੱਲੇ ਦੇ ਮਾਲਕ ਜਿਹੜੇ ਨੇ, ਸਾਨੂੰ ਕਿੰਨੇ ਪੁੱਛਣਾ ਜੀ।
ਹਰੀਸ਼ ਬੰਦਾ ਹੈ।
ਇਸ ਕਰਕੇ ਪੈਸੇ ਵਾਲੇ ਬੰਦੇ ਤੇ ਜਿਹੜੇ ਅਮੀਰ ਬੰਦਿਆਂ ਦੀ ਇਹ ਪਾਰਟੀ ਹੋ ਚੁੱਕੀ ਹੈ, ਗਰੀਬਾਂ ਦਾ ਇਹਦੇ ਵਿੱਚ ਕੁਝ ਨਹੀਂ ਰਹਿ ਗਿਆ। ਦੂਸਰੀ ਮੈਂ ਬੇਨਤੀ ਹੋਰ ਕਰ ਦਿਆਂ ਕਿ ਕਾਕਾ ਬਰਾੜ ਜੀ ਨੂੰ ਮੈਂ ਜਦੋਂ ਵੀ ਕਹਿੰਦਾ ਹੁੰਦਾ ਸੀ ਵੀ ਬਰਾੜ ਸਾਹਿਬ ਅੱਜ ਇੱਥੇ ਹੈਗੀ ਕੋਈ ਪ੍ਰੋਗਰਾਮ ਹੈ, ਇੱਥੇ ਆ ਜਾਓ, ਜਾਂ ਮੈਂ ਮੁਕਤਸਰ ਦੇ ਵਿੱਚ ਜਾਣਾ ਕੋਈ, ਉੱਥੇ ਅਸੀਂ ਇਕੱਠੇ ਹੋਣਾ, ਤੇ ਬਿਲਕੁਲ ਵਧੀਆ ਸਾਰਾ ਕੁਝ ਚੱਲਦਾ ਰਿਹਾ। ਹੋਰ ਤੁਹਾਨੂੰ ਮੈਂ ਦੱਸਾਂ, ਕਾਕਾ ਬਰਾੜ ਜੀ ਨੂੰ ਟਿਕਟ ਮਿਲਣ ਤੋਂ ਪਹਿਲਾਂ 2 ਦਿਨ ਮੈਂ ਪਹਿਲਾਂ ਫੋਨ ਕੀਤਾ ਮੈਂ ਕਿਹਾ ਬਰਾੜ ਸਾਹਿਬ ਤੁਹਾਨੂੰ ਟਿਕਟ ਮਿਲ ਰਹੀ ਹੈ, ਮੈਂ ਕਿਹਾ ਫਿਰੋਜ਼ਪੁਰ ਹਲਕੇ ਤੋਂ ਲੋਕ ਸਭਾ ਦੀ।
ਜੀ,
ਕਹਿੰਦੇ ਨਹੀਂ ਜੀ ਖੱਤਰੀ ਸਾਹਿਬ ਜੀ ਮੈਨੂੰ ਤਾਂ ਪਤਾ ਨਹੀਂ, ਹੋ ਸਕਦਾ ਤੁਹਾਨੂੰ ਕੋਈ ਹੋਵੇ। ਕਹਿੰਦਾ ਮੇਰੇ ਕੋਲ ਕੋਈ ਗੱਲ ਨਹੀਂ। ਉਸ ਤੋਂ ਬਾਅਦ ਇਹਦਾ ਪੀਏ ਵਿੱਕੀ, ਉਹਨੂੰ ਮੈਂ ਫੋਨ ਕੀਤਾ, ਮੈਂ ਵਿੱਕੀ ਸਾਹਿਬ ਤੁਹਾਨੂੰ ਟਿਕਟ ਮਿਲ ਰਹੀ ਹੈ, ਮੈਂ ਕਿਹਾ ਜ਼ਿਲ੍ਹਾ ਫਿਰੋਜ਼ਪੁਰ ਦੀ। ਨਹੀਂ ਜੀ ਅੰਕਲ ਜੀ ਸਾਨੂੰ ਤਾਂ ਕੋਈ ਪਤਾ ਨਹੀਂ। ਜਦੋਂ ਤੁਹਾਡਾ ਮੇਰਾ ਫੋਨ ਤੁਹਾਡੇ ਆਪਸ ਦੇ ਵਿੱਚ ਗੱਲਬਾਤ ਹੁੰਦੀ ਏ, ਤੇ ਜਦੋਂ ਤੁਹਾਨੂੰ ਟਿਕਟ ਮਿਲੀ ਕਮ ਸੇ ਕਮ ਉਦੋਂ ਹੀ ਤੁਸੀਂ ਖੱਤਰੀ ਸਾਹਿਬ ਨੂੰ ਯਾਦ ਕਰ ਲਓ ਵੀ ਖੱਤਰੀ ਸਾਹਿਬ ਆਪਾਂ ਨੂੰ ਟਿਕਟ ਮਿਲ ਗਈ ਏ, ਅਸੀਂ ਬਿਲਕੁਲ ਤੁਹਾਡੇ ਨਾਲ ਚੱਲਾਂਗੇ, ਤੁਹਾਨੂੰ ਨਾਲ ਲੈ ਕੇ ਚੱਲਾਂਗੇ ਇਲਾਕੇ ਦੇ ਵਿੱਚ। ਮਤਲਬ ਹੀ ਨਹੀਂ ਕੋਈ ਨਹੀਂ, ਅੱਜ ਤੱਕ ਕਿਸੇ ਪੁੱਛ ਨਹੀਂ, ਕੋਈ ਦੱਸ ਨਹੀਂ ਕਿਸੇ ਪਾਸੇ।
Jaswant Singh Khatri ਸਾਹਿਬ ਜੀ, ਇੱਕ ਸਵਾਲ ਅਖੀਰਲਾ ਕਰਦੇ ਹਾਂ ਆਪਾਂ ਵੀ ਜਿਵੇਂ ਕਿਸਾਨਾਂ ਦਾ ਮੁੱਦਾ ਚੱਲਦਾ ਹੈ, ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਦੇ ਨੇ, ਪਿੰਡਾਂ ਦੇ ਵਿੱਚੋਂ ਕਹਿੰਦੇ ਵੀ ਵਾਹਣਾਂ ਦੇ ਵਿੱਚ ਭਜਾਉਂਦੇ ਆ।
ਬਿਲਕੁਲ ਬਿਲਕੁਲ।
ਤੇ ਬਾਕੀ ਹੋਰ ਕਈ ਪਾਰਟੀਆਂ ਦੇ ਵੀ ਵੀਡੀਓ ਸੋਸ਼ਲ ਮੀਡੀਆ ਤੇ ਆਈਆਂ ਹੈਗੀਆਂ ਨੇ, ਕਿਵੇਂ ਵੇਖਦੇ ਹੋ?
ਮੈਂ ਤਾਂ ਕਹਿੰਦਾ ਉਹਨਾਂ ਨੂੰ ਕੀ, ਇਹਨਾਂ ਨੂੰ ਵੀ ਭਜਾਉਣ ਲੱਗੇ ਹੋਏ ਨੇ ਲੋਕ। ਇਹਨਾਂ ਬਾਰੇ ਵੀ ਬੁਰੀ ਹਾਲਤ ਹੋ ਗਈ। ਹੁਣ ਪਿੱਛੇ ਜੇ ਮੈਂ ਸੁਣਿਆ ਵੀ ਇੱਥੇ ਮੈਨੂੰ, ਮੈਂ ਐਵੇਂ ਕਹੀ ਰਿਹਾ ਮੈਂ ਆਪ ਨਹੀਂ, ਮੋਹਨ ਕੀ ਦੇ ਉੱਥੇ ਵਿੱਚ ਗਏ ਨੇ। ਉੱਥੇ ਉਹਨਾਂ ਕਿਹਾ ਜੀ ਇੱਕ ਸਵਾਲ ਦਾ ਜਵਾਬ ਦੇ ਦਿਓ ਜੀ।
ਜੀ ਜੀ।
ਉਹ ਕਹਿੰਦੇ ਦੱਸੋ ਜੀ, ਕਾਕਾ ਬਰਾੜ ਦਾ ਲੜਕਾ ਗਿਆ ਤੇ ਨਾਲ ਸਾਡਾ ਜ਼ਿਲ੍ਹਾ ਪ੍ਰਧਾਨ ਗਿਆ। ਉਹ ਕਹਿੰਦੇ jaswant singh khatri ਕਿੱਥੇ ਹੈ? ਇੰਨੀ ਗੱਲ ਉਹਨਾਂ ਪੁੱਛੀ ਵੀ ਇੱਕੋ ਸਵਾਲ ਹੈ। ਉੱਥੇ ਤੂੰ ਤੂੰ ਮੈਂ ਮੈਂ ਉਹਨਾਂ ਨਾਲ ਹੋ ਗਈ।
ਅੱਛਾ।
ਹਾਂਜੀ, ਤੇ ਇਹਨਾਂ ਦੇ ਇਹ ਹਾਲਾਤ ਨੇ, ਇਹਨਾਂ ਦੇ ਵੀ ਬਹੁਤ ਤੂੰ ਤੂੰ ਮੈਂ ਮੈਂ ਹੋ ਰਹੀ ਹੈ, ਪਿੰਡਾਂ ਦੇ ਵਿੱਚ ਖੱਜਲ ਖਰਾਬੀ ਹੋ ਰਹੀ, ਕਿਉਂਕਿ ਵਰਕਰ ਤੇ ਮੈਨੂੰ 2 ਸਾਲਾਂ ਦੇ ਵਿੱਚ ਕਿਤੇ ਦਿਖਾ ਦੇਣ ਵੀ ਕੋਈ ਇੱਟ ਵੀ ਇੱਕ ਵੀ ਲੱਗੀ ਹੈ ਤਾਂ ਜੀ। ਕੋਈ ਕੰਮ ਨਹੀਂ, ਕੋਈ ਕੁਛ ਨਹੀਂ ਹੈਗਾ, ਸਿਰਫ ਹਵਾ ਦੇ ਵਿੱਚ ਸਾਰਾ ਕੁਝ ਚੱਲ ਰਿਹਾ ਹੈ ਜੀ। ਹੁਣ ਦੂਰ ਨਾ ਜਾਓ, ਨਾ ਕਿਸੇ ਦੀ ਪੈਨਸ਼ਨ, ਨਾ ਕਿਸੇ ਦਾ ਨਵਾਂ ਰਾਸ਼ਨ ਕਾਰਡ, ਨਾ ਕਿਸੇ ਬੱਚੇ ਦਾ ਨਾਂ ਪੈ ਰਿਹਾ। ਹੁਣ ਮੇਰਾ ਪੋਤਾ 3 ਸਾਲ ਦਾ ਹੋ ਗਿਆ, ਉਹਦਾ ਰਾਸ਼ਨ ਕਾਰਡ ਦੇ ਵਿੱਚ ਨਾਂ ਕੋਈ ਨਹੀਂ। 4 ਸਾਲ ਦਾ ਹੋ ਗਿਆ, ਮੇਰੇ ਨੂੰਹ ਮੇਰੀ ਵਿਆਹੀ ਹੈ, ਉਹਦਾ ਕਿਸੇ ਦਾ ਨਾਂ ਕੋਈ ਨਹੀਂ। ਕੁਝ ਨਹੀਂ ਹੋ ਰਿਹਾ ਜੀ, ਸਿਰਫ ਗੱਲਾਂ ਤੇ ਐਵੇਂ ਵਿਖਾਵਾ ਹੀ ਚੱਲ ਰਿਹਾ ਜੀ, ਕੋਈ ਗੱਲ ਨਹੀਂ ਗਰਾਊਂਡ ਤੇ ਕੁਝ ਵੀ ਹੈ।
ਜਸਵੰਤ ਸਿੰਘ ਜੀ, ਭਗਵੰਤ ਮਾਨ ਦਾ ਕਹਿਣਾ ਸੀ ਵੀ ਅਸੀਂ ਜਿਹੜਾ ਬੈਂਕ ਖਾਤਾ ਹੈਗਾ ਪੰਜਾਬ ਦਾ ਜਿਹੜਾ, ਉਹਨੂੰ ਅਸੀਂ ਭਰਾਂਗੇ।
ਹਾਂਜੀ।
ਲੇਕਿਨ ਭ੍ਰਿਸ਼ਟਾਚਾਰ ਖਤਮ ਕਰਕੇ ਆਪਦਾ ਜਿਹੜਾ ਬੈਂਕ ਬੈਲੈਂਸ ਅਸੀਂ ਵਧਾਵਾਂਗੇ ਪੰਜਾਬ ਦੇ ਨੂੰ। ਲੇਕਿਨ 1 ਲੱਖ ਕਰੋੜ ਰੁਪਈਆ ਕਰਜ਼ਾ ਜਿਹੜਾ ਆਮ ਆਦਮੀ ਪਾਰਟੀ ਨੇ ਲਿਆ ਹੈ, ਕਿਵੇਂ ਵੇਖਦੇ ਹੋ?
ਬਿਲਕੁਲ, ਇਹ ਤਾਂ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਨੇ। ਤਾਂ ਗੱਲ ਕਰ ਰਹੇ ਸੀ ਰੰਗਲਾ ਪੰਜਾਬ ਬਣਾਉਣ ਦੀ। ਮੈਨੂੰ ਦੱਸੋ ਵੀ ਇਹ ਰੰਗਲਾ ਪੰਜਾਬ ਇਸ ਤਰ੍ਹਾਂ ਬਣ ਜਾਏਗਾ?
ਜੀ।
ਲੋਕਾਂ ਦੇ ਉੱਤੇ ਹੋਰ ਬੋਝ ਪਾ ਕੇ, ਕਰਜ਼ੇ ਚੱਕ ਕੇ ਤੇ ਸਾਰਾ ਕੁਝ। ਮੈਂ ਤਾਂ ਇਹੋ ਕਹਿਣਾ ਵੀ ਦੇਖੋ ਕਿੰਨੇ ਇਹਨਾਂ ਨੇ ਫਲੈਕਸ, ਕਿੰਨਾ ਇਹਨਾਂ ਵਿਖਾਵਾ ਕਰ ਰਹੇ ਨੇ। ਹੁਣ ਪਿੱਛੇ ਜੇ 5 ਸਟੇਟਾਂ ਦੇ ਵਿੱਚ ਇਲੈਕਸ਼ਨ ਹੋਇਆ, ਇਹਨਾਂ ਨੇ ਕਿੰਨਾ ਜਹਾਜ਼ ਭਜਾਇਆ, ਚਾਰ ਚਫੇਰੇ ਕਿੰਨਾ ਪ੍ਰਚਾਰ ਕੀਤਾ, ਪੈਸਾ ਸਾਰਾ ਪੰਜਾਬ ਦਾ ਲਾਇਆ, ਤੇ ਲੇਕਿਨ ਉਹਦੇ ਵਿੱਚ ਸਾਨੂੰ ਮਿਲਿਆ ਕੀ? ਕੱਖ ਵੀ ਨਹੀਂ ਕਿਤੇ ਮਿਲਿਆ ਕਿਸੇ ਵੀ ਸਟੇਟ ਦੇ ਵਿੱਚ। ਉਹ ਕਮ ਸੇ ਕਮ ਜਿਹੜੀਆਂ ਸਟੇਟਾਂ ਤੁਹਾਡੇ ਕੋਲ ਹੈਗੀਆਂ ਨੇ, ਉਹਨਾਂ ਲੋਕਾਂ ਨੂੰ ਤਾਂ ਸੰਭਾਲ ਲਓ, ਉਹਨਾਂ ਵਰਕਰਾਂ ਨੂੰ ਤਾਂ ਸੰਭਾਲ ਲਓ ਜਿਨ੍ਹਾਂ ਨੇ ਅੱਗੇ ਤੁਹਾਨੂੰ ਲੈ ਕੇ ਜਾਣਾ ਹੈ, ਜਿਨ੍ਹਾਂ ਨੇ ਇਹ ਤੁਹਾਡੀਆਂ ਸਰਕਾਰਾਂ ਬਣਾਈਆਂ ਨੇ, ਕਮ ਸੇ ਕਮ ਉਹਨਾਂ ਨੂੰ ਤਾਂ ਸੰਭਾਲ ਲਓ ਤੁਸੀਂ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ, ਆਪਦੇ ਘਰ-ਬਾਰ ਬਰਬਾਦ ਕੀਤੇ ਨੇ। ਕਿਉਂ ਇਹ ਉਹ ਤਾਂ ਅਸੀਂ ਤਾਂ ਇਹ ਦੇਖ ਲਿਆ ਵੀ ਪਹਿਲੀ ਵਾਰ ਜਦੋਂ ਕੇਜਰੀਵਾਲ ਸਾਹਿਬ ਨੇ ਸਰਕਾਰ ਬਣਾਈ 49 ਦਿਨ ਦੀ, ਇਹਨਾਂ ਸਭ ਤੋਂ ਪਹਿਲਾਂ ਸਹੁੰ ਚੱਕਿਆ ਸੀ ਵੀ ਅਸੀਂ ਵੀ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਲਵਾਂਗੇ ਅਸੀਂ, ਤੇ ਫਿਰ ਇਹਨਾਂ ਨਾਲ ਦੀ ਨਾਲ ਹੀ ਕਾਂਗਰਸ ਦਾ ਸਮਰਥਨ ਲੈ ਕੇ ਤੇ ਇਹਨਾਂ ਨੇ ਉੱਥੇ 49 ਦਿਨ ਸਰਕਾਰ ਚਲਾ ਲਈ ਸੀ ਦਿੱਲੀ ਦੇ ਵਿੱਚ।
ਜੀ ਜੀ।
ਤੇ ਅੱਜ ਹੁਣ ਤੁਸੀਂ ਦੇਖ ਲਓ ਵੀ ਕੋਈ ਇਧਰੋਂ ਫੜ ਫੜ ਕੇ ਖਿੱਚੀ ਜਾਂਦੇ ਨੇ, ਜਿਵੇਂ ਹੁਣ ਕੱਲ ਗੋਲਡੀ ਜੀ ਬਰਾੜ ਜੀ ਉਹਨੂੰ ਸ਼ਾਮਲ ਕਰ ਲਿਆ, ਕਿ ਇੱਕ ਪਾਸੇ ਤਾਂ ਤੁਸੀਂ ਬਰਖਲਾਫ ਇੱਕ ਦੂਜੇ ਦੇ ਇਲੈਕਸ਼ਨ ਲੜਦੇ ਪਏ ਨੇ, ਕੱਲ ਤੁਸੀਂ ਜੱਫੀਆਂ ਪਾਈ ਜਾਂਦੇ। ਐਵੇਂ ਜੱਫੀਆਂ ਕਦੇ ਆਪਦੇ ਵਰਕਰਾਂ ਨਾਲ ਪਾਓ ਜਿਨ੍ਹਾਂ ਨੇ ਤੁਹਾਨੂੰ ਐਡਾ ਵੱਡਾ ਬਹੁਮਤ ਦਿੱਤਾ ਹੈ, 92 ਤੁਹਾਡੇ ਐਮਐਲਏ ਜਿਤਾ ਕੇ ਤੁਹਾਨੂੰ ਦਿੱਤੇ ਨੇ, ਇਹਨਾਂ ਨੂੰ ਕਦੇ ਗਰੀਬਾਂ ਨੂੰ ਜੱਫੀਆਂ ਪਾਈਆਂ ਜੀ ਕਦੇ ਤੁਸੀਂ?
ਜੀ ਜੀ।
ਬਹੁਤ ਬੁਰੇ ਹਾਲਾਤ ਨੇ ਜੀ ਇਹ।
ਤੇ ਵੀਰ ਜੀ, ਜਿਸ ਤਰ੍ਹਾਂ ਆਪਾਂ ਦੋ ਪਾਰਟੀਆਂ ਦੀ ਗੱਲ ਕਰੀਏ, ਕਾਂਗਰਸ ਤੇ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਿਆ ਨਹੀਂ ਹੈ।
ਹਾਂਜੀ।
ਉਹਦੇ ਤੇ ਕੀ ਵਿਚਾਰ ਤੁਹਾਡਾ?
ਬਸ ਸਭ ਮਿਲੀ ਭੁਗਤ ਚੱਲ ਰਹੀ, ਸਭ ਇੱਕੋ ਕੁਛ ਹੋ ਗਿਆ ਜੀ। ਬਸ ਇੱਕ ਦੂਜੇ ਦੀਆਂ ਸੈਟਿੰਗਾਂ ਕਰ ਰਹੇ ਨੇ ਜੀ। ਬਸ ਕੁਛ ਨਹੀਂ ਹੈਗਾ ਜੀ, ਇਹ ਤਾਂ ਦੇਖ ਲਿਆ ਹੈ। ਹੁਣ ਪਿੱਛੇ ਜਿਹਾ ਬਾਦਲ ਸਾਹਿਬ ਦੀ ਬਰਸੀ ਹੋਈ ਸੀ ਤੇ ਉੱਥੇ ਜਾਖੜ ਸਾਹਿਬ ਐ ਕੀਰਨੇ ਪਾਣ ਲੱਗੇ ਸੀ ਤੇ ਸਾਰੇ ਇਕੱਠੇ ਹੋ ਜਾਓ, ਸਾਰੇ ਇਕੱਠੇ ਹੋ ਜਾਓ, ਬਸ ਸਭ ਇੱਕੋ ਕੁਛ ਹੋ ਗਏ ਜੀ।
ਹੂੰ ਹੂੰ
ਹਾਂਜੀ, ਕੁਛ ਨਹੀਂ ਇਹਨਾਂ ਨੇ ਪੰਜਾਬ ਨੂੰ ਬਚਾਉਣਾ, ਕੁਛ ਨਹੀਂ ਕਰਨਾ ਇਹਨਾਂ ਨੇ।
ਵੀਰ ਜੀ, ਤੁਸੀਂ ਪਿੰਡਾਂ 'ਚ ਜਾ ਕੇ ਵਿਚਰਦੇ ਹੋ ਫਿਰੋਜ਼ਪੁਰ ਦੇ, ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ ਹੈ ਪਿੰਡਾਂ 'ਚ?
ਮੈਨੂੰ ਬਹੁਤ ਵਧੀਆ ਸਮਰਥਨ ਮਿਲ ਰਿਹਾ ਹੈ। ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਵੀ ਲੋਕ ਕਹਿੰਦੇ ਨੇ ਵੀ ਖੱਤਰੀ ਸਾਹਿਬ ਚਿੰਤਾ ਨਾ ਕਰਿਆ ਜੇ, ਤੇ ਇੱਕ ਤੁਸੀਂ ਜੇ ਖੜ ਗਏ ਜੇ ਤਾਂ ਖੜ ਜਾਇਆ ਜੇ, ਰੱਬ ਦਾ ਵਾਸਤਾ ਜੇ, ਜੋ ਲੀਡਰ ਕਰਦੇ ਪਏ ਨੇ ਉਸ ਤਰ੍ਹਾਂ ਨਾ ਕਰਿਆ ਜੇ, ਕਿਉਂਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਉੱਠ ਚੁੱਕਿਆ ਇਹਨਾਂ ਪਾਰਟੀਆਂ ਤੋਂ। ਮੈਂ ਕਿਹਾ ਜੇ ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਗੁਰੂ ਗੋਬਿੰਦ ਸਿੰਘ ਨੇ ਆਪਦਾ ਸਾਰਾ ਪਰਿਵਾਰ ਵਾਰਤਾ, ਛੋਟੇ ਛੋਟੇ ਬੱਚੇ ਵਾਰਤੇ, ਤੇ ਜਿਹੜਾ ਮੁਲਕ ਨੂੰ ਅਸੀਂ ਆਜ਼ਾਦ ਕਰਾਇਆ ਸੀ ਕੁਰਬਾਨੀਆਂ ਦੇ ਕੇ, ਸਾਨੂੰ ਵੋਟ ਦਾ ਅਧਿਕਾਰ ਮਿਲਿਆ ਹੈ। ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਵੋਟ ਦਾ ਅਧਿਕਾਰ ਸਾਨੂੰ ਲੈ ਕੇ ਦਿੱਤਾ, ਤੇ ਇਹ ਲੋਕ ਸਾਡੇ ਨਾਲ ਕਰ ਕੀ ਰਹੇ ਨੇ ਲੋਕਾਂ ਦੇ ਨਾਲ? ਜਸਵੰਤ ਸਿੰਘ ਖੱਤਰੀ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਗੁਰੂ ਗੋਬਿੰਦ ਸਿੰਘ ਦਾ ਬਣ ਕੇ ਰਹੇਗਾ, ਸਿਰ ਕੱਟਿਆ ਜਾਵੇਗਾ ਲੇਕਿਨ ਪਿੱਛੇ ਨਹੀਂ ਹਟੇਗਾ, ਮੈਦਾਨ 'ਚ ਡਟ ਕੇ ਰਹੇਗਾ। ਹਾਰਾਂ ਜਿੱਤਾਂ ਤਾਂ ਉਹ ਪਰਮਾਤਮਾ ਤੇ ਨੇ, ਜਾਂ ਮੇਰੀ ਪਬਲਿਕ ਹੈ, ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾਣੀਆਂ ਨੇ, ਮੈਂ ਤਾਂ ਉਹਨਾਂ ਤੇ ਗੱਲ ਸੁੱਟੀ ਹੋਈ ਹੈ, ਉਹ ਜਾਣਨ ਤੇ ਜਾਂ ਫਿਰ ਪਰਮਾਤਮਾ ਜਾਣੇ।
ਜੀ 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 ਸੋ ਦੋਸਤੋ, ਮੇਰੇ ਨਾਲ ਸੀਗੇ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਖੱਤਰੀ, ਜਿਹੜੇ ਕਿ ਆਜ਼ਾਦ ਉਮੀਦਵਾਰ ਫਿਰੋਜ਼ਪੁਰ ਤੋਂ ਖੜੋਤੇ ਹੈਗੇ ਨੇ।
ਹਾਂਜੀ।
ਸੋ ਵੱਡੇ ਵੱਡੇ ਖੁਲਾਸੇ ਕੀਤੇ ਨੇ, ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਵਿੱਚ 2012 ਤੋਂ ਜੁੜੇ ਸੀਗੇ ਕਹਿੰਦੇ ਵੀ, ਲੇਕਿਨ ਵੱਡੇ ਵੱਡੇ ਖੁਲਾਸੇ ਕੀਤੇ ਨੇ। ਕਹਿੰਦੇ ਵੀ ਅੱਜ ਤੱਕ ਮੈਨੂੰ ਪਾਰਟੀ ਨੇ ਕਹਿੰਦੇ ਵੀ ਛੁਨਛੁਨਾ ਹੀ ਖੜਕਾ ਕੇ ਦੇ ਦਿੱਤਾ ਹੈ, ਲੇਕਿਨ ਦਿੱਤਾ ਕੱਖ ਨਹੀਂ ਹੈ। ਸੋ ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਵੱਡੇ ਵੱਡੇ ਖੁਲਾਸੇ ਕੀਤੇ ਨੇ, ਸੋ ਤੁਸੀਂ ਆਪਦੀ ਗੱਲ ਸਾਰੀ ਰੱਖੀ ਹੈ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਜੀ।
ਹਾਂ, ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।